Sukhbir Singh Badal ਨੂੰ ਕੋਈ ਚੈਲੰਜ ਨਹੀਂ ਸੀ। ਉਹਨੇ ਜਿਵੇਂ ਬੱਚੇ ਦੀਪਾਵਲੀ ਦੇ ਦਿਨ ਐਸੇ ਫੁੱਲ ਝੜੀ खींचते हैं, छोटा पटाखा चलाते हैं या ऊपर को आतिशबाजी छोड़ते हैं, वो ਅਕਾਲੀ ਸਿਆਸਤ को बच्चों का खेल बना ਕੇ ਰੱਖ ਦਿਆ ਸੁਖਬੀਰ ਸਿੰਘ ਨੇ। ਉਹਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਅੱਜ ਤੱਕ ਗੁਰੂ ਗੋਬਿੰਦ ਸਿੰਘ ਦੀ ਹਿਸਟਰੀ, ਗੁਰੂ ਅਰਜਨ ਦੇਵ ਮਹਾਰਾਜ ਤੱਤੀਆਂ ਤਵੀਆਂ 'ਤੇ ਬਹਿਣਾ, ਸਾਹਿਬਜ਼ਾਦੇ ਦੀਵਾਰਾਂ ਵਿੱਚ ਚਿਣੇ ਜਾਣੇ, ਚਮਕੌਰ ਦੀ ਗੜ੍ਹੀ ਹੋਣੀ, ਹਰੀ ਸਿੰਘ ਨਲੂਏ ਦਾ ਅਫਗਾਨਿਸਤਾਨ ਫਤਿਹ ਕਰਨਾ ਔਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਜੋ ਦੁਨੀਆ ਦੇ ਇੱਕ ਸੌ ਸੱਤ ਮੁਲਕਾਂ 'ਚ ਸਿੱਖ ਬੈਠੇ ਹੈ, ਜਿਹੜੇ ਉੱਥੇ ਐਡੇ ਐਡੇ ਤਾਹਾਂ ਅਸਮਾਨ ਤੱਕ ਚਲੇ ਗਏ। ਅਤੇ ਸੁਖਬੀਰ ਸਿੰਘ ਅਕਾਲੀ ਸਿਆਸਤ ਦੀ ਸ਼ਾਨ, ਮਿਠਾਸ, ਦਬਾਅ, ਉਹਦੀ ਮਹਿਮਾ ਉਹ ਘਟਾਉਂਦਾ ਘਟਾਉਂਦਾ ਜਿਹੜਾ ਡਵਾਰਫ ਹੁੰਦਾ, ਡਵਾਰਫ ਤਾਂ ਢਾਈ ਤਿੰਨ ਫੁੱਟ ਦਾ ਹੁੰਦਾ, ਇਹਨੇ ਅਕਾਲੀ ਸਿਆਸਤ ਦਾ ਕੱਦ ਹੀ ਦਸ ਉਂਗਲਾਂ ਰਹਿਣ ਦਿੱਤਾ, ਬਾਕੀ ਸਭ ਉਡਾ ਦੀ। ਇਹਦੇ ਵਿੱਚ ਫਿਰ ਬਗਾਵਤ 'ਚ ਫਿਰ ਉਹਦੀ ਨਕ- ਨਾਕਾਮੀ, ਉਹਦਾ ਅਸਫਲ ਹੋਣਾ, ਉਹਦੀ ਦੂਰ ਦਰੇਡੀ ਸੋਚ ਨਾ ਹੋਣਾ, ਉਹ ਸਿੱਖੀ ਦੇ ਮਿ- ਮਿਆਰ, ਸਿੱਖ ਇਤਿਹਾਸ ਅਤੇ ਸਿੱਖ ਪਰੰਪਰਾ ਵਿੱਚ ਉਹਦਾ ਜ਼ੀਰੋ ਨੰਬਰ ਹੋ ਜਾਣਾ sukhbir badal ਦਾ, ਅਤੇ Akali Dal ਦਾ ਦੋ ਸੀਟਾਂ 'ਤੇ ਰਹਿ ਜਾਣਾ। ਉਦੋਂ ਮਗਰੋਂ ਕੁਦਰਤੀ ਹੈ, ਜਦੋਂ ਕੋਈ ਇੱਕ ਇੱਕ ਮੁਨੀਮ, ਇੱਕ ਮੈਨੇਜਰ ਕਿਸੇ ਕੰਪਨੀ ਦਾ ਫੇਲ ਹੋ ਜੇ ਤਾਂ ਕੰਪਨੀ ਕਹਿੰਦੀ ਵੀ ਕੰਪਨੀ ਦਾ ਰੱਖੋ, ਨਵਾਂ ਮੈਨੇਜਰ ਲੈ ਆਓ। ਇਸ ਲਈ Akali Dal ਜਿਹੜਾ ਉਹ ਸਿੱਖਾਂ ਦੇ ਮਨ ਮੰਦਰ ਵਿੱਚੋਂ, ਅਕਾਲੀਆਂ ਦੇ ਆਤਮਾ 'ਚੋਂ ਉੱਭਰੀ ਹੋਈ ਇੱਕ ਆਵਾਜ਼, ਇੱਕ ਭਾਵਨਾ, ਇੱਕ ਉਮੀਦ, ਇੱਕ ਲੋੜ, ਉਹਦੇ ਉੱਤੇ ਜਿਹੜੀ ਹਾਲਾਤ ਪੈਦਾ ਹੋ ਗਏ, ਉਹਦੇ ਵਿੱਚੋਂ giani harpreet singh ਪ੍ਰਧਾਨ ਬਣ ਗਏ ਹੈ। ਔਰ ਉਹ ਇਕੱਲੇ ਪ੍ਰਧਾਨ ਨਹੀਂ ਬਣੇ, ਇਹ ਜਿਹੜਾ ਇਹ Akali Dal ਨਵਾਂ ਹੈ, ਜਿਹਦੇ ਹੁਣ giani harpreet singh ਪ੍ਰਧਾਨ ਹੈ, ਇਹਦੇ ਸਾਰੇ ਲੀਡਰਾਂ ਨੇ, ਇਆਲੀ ਸਾਹਿਬ ਅਤੇ ਹੋਰ ਸਾਰੇ ਲੀਡਰਾਂ ਨੇ ਰਲ ਕੇ ਜਿਹੜਾ ਫੈਸਲਾ ਕੀਤਾ, ਬੜਾ ਸਿਆਣਾ ਕੀਤਾ। ਉਹ ਇਹ ਹੈ ਵੀ ਇਹਨਾਂ ਨੇ ਇੱਕ ਧਾਰਮਿਕ ਵਿੰਗ ਜਿਹੜਾ, ਸੁਖਬੀਰ ਤਾਂ ਧਾਰਮਿਕ ਸ਼ਬਦ ਕੋਲੇ ਨਹੀਂ ਸੀ ਆਉਣ ਦਿੰਦਾ, ਕਹਿੰਦਾ ਛੱਡ ਪਰੇ, ਇਹ ਕੋਈ ਗੱਲ ਹੈ, ਸਿੱਖ ਆਪੇ ਵੋਟਾਂ ਪਾਉਣਗੇ। ਉਹਨਾਂ ਨੇ ਧਾਰਮਿਕ ਸ਼ਬਦ ਵਿੱਚ ਦੁਨੀਆ ਭਰ ਵਿੱਚ ਪ੍ਰਵਾਨਿਤ ਇੱਕ ਅਤੀ ਉੱਚ ਮਹਾਨ ਹਸਤੀ ਸੰਤ ਕਰਤਾਰ ਸਿੰਘ ਜੀ ਨਾਲ ਨਾਂ ਜੁੜਿਆ, ਅਤੇ ਉਹਨਾਂ ਦੇ ਪਿਤਾ ਜੀ ਭਾਈ ਸਾਹਿਬ ਭਾਈ ਅਮਰੀਕ ਸਿੰਘ, ਬੀਬੀ ਸਤਵੰਤ ਕੌਰ, ਉਹਨੂੰ ਲਿਆਂਦਾ ਅਤੇ ਇਹ ਗੱਲ ਕਹਿ ਵੀ ਅਸੀਂ ਬੀਬੀ ਸਤਵੰਤ ਕੌਰ ਜੀ ਦੇ ਜਿਹੜਾ ਜ਼ੇਰੇ ਸਦਾਰਤ ਜਿਹੜਾ ਨਵਾਂ ਵਿੰਗ ਬਣਾ ਰਹੇ ਹੈ, ਉਹ ਇਸ ਲਈ ਹੈ ਕਿ Akali Dal ਇਹ ਗੱਲ ਆਪ ਵੀ ਕਰੂ। ਹੁਣ ਡਬਲ ਪ੍ਰਚਾਰ ਹੋਊਗਾ, ਇੱਕ Akali Dal ਦਾ ਪ੍ਰਧਾਨ ਪ੍ਰਚਾਰ ਕਰੂ ਸਿੱਖੀ ਦਾ, ਇੱਕ ਉਹ ਬੀਬੀ ਪ੍ਰਚਾਰ ਕਰੂਗੀ। ਯਾਨੀ ਇਹ ਨਿਰੋਲ ਸਿੱਖ ਸਿਧਾਂਤਾਂ, ਪੰਜਾਬ ਦੀ ਜ਼ਿੰਦਗੀ, ਅਕਾਲੀ ਮੂਵਮੈਂਟਾਂ, ਗਦਰੀ ਬਾਬੇ ਤੇ ਫਿਰ ਰੇਲ ਰੇਲ ਠੱਲਣੀ ਪੰਜਾ ਸਾਹਿਬ ਨੂੰ ਜਾਣ ਤਾਂ ਵੇਲੇ ਸਿੰਘਾਂ ਨੇ ਤੇ ਕੈਦੀ ਸਿੰਘ ਨੂੰ ਲਈ ਜਾਂਦੇ ਸੀ, ਤੇ ਫਿਰ ਕਿਵੇਂ ਜੈਤੋ ਦੇ ਮੋਰਚੇ 'ਚ ਗੋਲੀਆਂ ਚੱਲੀਆਂ, ਕਿਵੇਂ ਅੰਗਰੇਜ਼ਾਂ ਨਾਲ ਯੁੱਧ ਕੀਤੇ ਤੇ ਕਿਵੇਂ ਅੰਗਰੇਜ਼ਾਂ ਨੂੰ ਥਕਾ ਤਾ ਦੁਨੀਆ 'ਚ, ਉਹ ਸਾਰੇ ਸਿਧਾਂਤ ਨੂੰ ਬੀਬੀ ਜਿਹੜੀ ਹੈ ਸਰਦਾਰ ਅਮਰੀਕ ਸਿੰਘ ਦੇ ਦੀ ਸੁਪੁੱਤਰੀ ਸਤਵੰਤ ਕੌਰ, ਬੀਬੀ ਸਤਵੰਤ ਕੌਰ ਜੀ, ਉਹ ਉਹਨੂੰ ਚਮਕਾਉਣਗੇ।
ਸਤਵੰਤ ਕੌਰ। सर, आपको और नकली Akali Dal की लड़ाई जो है वो शुरू हो जाएगी।
ਨਹੀਂ, ਉਹ ਤਾਂ ਹੋ ਗਈ, ਨਕਲੀ Akali Dal ਤਾਂ ਜ਼ੀਰੋ ਹੋ ਗਿਆ। प्रकाश Sukhbir Singh Badal वाला Akali Dal, लोगों ने कह दिया आ गया असली Akali Dal. जब असली Akali Dal उनको मान लिया तो वो तो नकली हो गया।
लेकिन लगता नहीं सर, giani harpreet singh को कहीं ना कहीं बीजेपी से टैग वाले आरोप कहीं ना कहीं लगते हैं, उसको आप किस तरह लेते हैं?
देखो जी, ये कयास आराइयाँ होती हैं। हुँ? अच्छा, एक ਇਹ ਸਾਰੀਆਂ ਕਿਆਸ ਆਰਾਈਆਂ ਅੰਦਾਜ਼ੇ ਹੈ, ਇਹ ਆਪੋ ਆਪਣੇ ਸੋਚ ਮੁਤਾਬਕ ਕੀਤੀਆਂ ਹੋਈਆਂ ਗੱਲਾਂ ਬਾਤਾਂ। giani harpreet singh, ਇੱਕ ਗੱਲ ਸਾਫ਼ ਹੈ ਕਿ ਉਹ ਸੌ ਫੀਸਦੀ ਸਿੱਖ ਸਿਧਾਂਤਾਂ ਦੇ ਇੱਕ ਉਸ ਪਦਵੀ ਉੱਤੇ ਸੇਵਾ ਕਰ ਚੁੱਕੇ ਹੈ ਜਿਹੜੀ ਪਦਵੀ ਨੂੰ ਸਿੱਖ ਦੇ ਸਿੱਖੀ ਵਰਤਮਾਨ ਤੇ ਸਦੀਆਂ ਤੋਂ ਉਹਨੂੰ ਪ੍ਰਵਾਨ ਅਕਾਲ ਤਖਤ ਸਾਹਿਬ ਜਾਂ ਪੰਜ ਤਖਤ, ਉਹਨਾਂ ਵਿੱਚੋਂ ਉਹਨਾਂ ਨੇ ਸੇਵਾ ਨਿਭਾਈ। ਇਸ ਲਈ ਉਹ ਉਹ ਮੈਂ ਸਮਝਦਾ ਉਹ ਉਸ ਮਿਆਰ ਨੂੰ ਵੀ ਇੱਥੇ ਲਿਆਉਣਗੇ, Akali Dal ਨੂੰ ਉਸ ਮਿਆਰ ਤੱਕ ਲਿਆਉਣ ਲਿਜਾਣ ਦੀ ਕੋਸ਼ਿਸ਼ ਕਰਨਗੇ।
लोग विश्वास करेंगे Akali Dal पर?
ਲੋਕੀ ਤਾਂ Akali Dal ਤੇ ਤੁਸੀਂ ਕਹਿੰਦੇ ਜਦੋਂ ਨਿਰਾਸ਼ ਬੰਦਾ ਹੁੰਦਾ ਉਹ ਵਿਸ਼ਵਾਸ ਦੀ ਤਲਾਸ਼ ਕਰਦਾ। ਨਿਰਾਸ਼ ਬੰਦਾ ਇੱਕ ਚੀਜ਼ ਦੀ ਤਲਾਸ਼ ਕਰਦਾ ਹਰ ਵੇਲੇ ਵੀ ਵਿਸ਼ਵਾਸ ਮਿਲ ਜੇ, ਕਿ ਇਹਦੇ ਵਿੱਚ ਵਿਸ਼ਵਾਸ ਮਿਲ ਜੇ, ਕਿ ਸੱਚੀ ਮੁੱਚੀ ਧਰਵਾਸ ਮਿਲ ਜੇ, ਸੈਟਿਸਫੈਕਸ਼ਨ ਆ ਜੇ, ਉਮੀਦ ਆ ਜੇ। ਤੇ Akali Dal ਦੇ ਵਰਕਰਾਂ ਨੂੰ, Akali Dal ਨਾਲ ਜੁੜੇ ਲੋਕਾਂ ਨੂੰ, ਹਮਦਰਦਾਂ ਨੂੰ ਇੱਕ ਨਿਰਾਸ਼ਾ ਦੂਰ ਹੋ ਗਈ ਹੈ, ਇੱਕ ਵਿਸ਼ਵਾਸ ਆ ਗਿਆ, ਇੱਕ ਧਰਵਾਸ ਮਿਲ ਗਿਆ ਵੀ ਨਹੀਂ ਇਹ ਤਾਂ ਕੁਛ ਕਰਨਗੇ। ਮੈਨੂੰ ਉਮੀਦ ਹੈ ਕਿ giani harpreet singh ਔਰ ਮਾਨਯੋਗ ਬੀਬੀ ਸਤਵੰਤ ਕੌਰ ਜੀ, ਮੈਂ ਜਦੋਂ ਵੀ ਉਹਨਾਂ ਦਾ ਨਾਂ ਲੈਂਦਾ ਹੱਥ ਬੰਨ੍ਹ ਕੇ ਲੈਂਦਾ, ਕਿਉਂਕਿ ਬਹੁਤ ਵੱਡੀ ਸੇਵਾ ਦੀ ਪੁੰਜ ਹਸਤੀ ਦੇ ਪਰਿਵਾਰ ਵਿੱਚੋਂ ਉਹ ਬੇਟੀ ਹੈ, ਉਹ ਪੰਥ ਦੀ ਬੇਟੀ ਹਨ, ਉਹ ਪੰਥ ਦੀ ਸੁਪੁੱਤਰੀ ਹਨ। ਦੁਨੀਆ ਭਰ ਦੇ ਪੰਥ ਸੋਚ ਵਾਲੇ ਸੱਜਣਾਂ ਨੇ ਇਕੱਲੇ ਕੈਨੇਡਾ ਵਿੱਚ ਹੀ ਚਾਰ ਸੌ ਗੁਰਦੁਆਰਾ ਸਭ ਇਹਨਾਂ ਨਾਲ ਲੱਗ ਜਾਣੇ ਬੀਬੀ ਸਤਵੰਤ ਕੌਰ ਦੇ ਸਿੰਘ ਸਾਹਿਬ ਦੇ ਨਾਲ।
सर, अब चुनाव चिन्ह को लेकर भी असमंजस में है कि चुनाव चिन्ह किसके पास होगा, इसको आप किस तरीके से?
ਸ਼ਾਇਦ ਉਹ ਤਾਂ ਇਲੈਕਸ਼ਨ ਕਮਿਸ਼ਨ ਕੇ ਇਲੈਕਸ਼ਨ ਕਮਿਸ਼ਨ ਦੇ ਹਿਸਾਬ ਨਾਲ ਹੈ ਕਿ ਕੀ ਹੋਊਗਾ, ਕੀ ਕੀ ਨਹੀਂ ਹੋਊਗਾ, ਲੇਕਿਨ ਮੈਨੂੰ ਉਮੀਦ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਕੋਈ ਬਹੁਤਾ ਔਖਾ ਹੋਣ ਦੀ ਲੋੜ ਨਹੀਂ। ਉਹਦੇ ਵਿੱਚ ਜਿਹੜੇ ਐਮ ਐਮ ਐਲ ਏ ਹੈ, ਉਹਨਾਂ ਵਿੱਚ ਭਾਵੇਂ ਉਹਨੂੰ ਲੋੜ ਹੈ ਸੁਖਬੀਰ ਬਾਦਲ, ਪਰ ਇਲੈਕਸ਼ਨ ਕਮਿਸ਼ਨ ਫੈਸਲਾ ਕਰੂਗਾ ਨਵੇਂ ਹਾਲਾਤਾਂ ਮੁਤਾਬਕ, ਸ਼ਾਇਦ ਦੋਨਾਂ ਨੂੰ ਉਹ ਸਿੰਬਲ ਨਾ ਦੇਵੇ, ਤੀਜੀ ਪਾਰਟੀ ਨੂੰ ਦੇਵੇ। ਪਹਿਲੀ ਗੱਲ ਤਾਂ ਇਹ ਹੈ ਕਿ giani harpreet singh, ਜਥੇਦਾਰ ਹਰਪ੍ਰੀਤ ਸਿੰਘ, ਉਹ ਅਧਿਅਕਸ਼ ਬਣੀ ਇਸ ਲਈ ਹੈ ਕਿ ਸੁਖਬੀਰ ਨੇ ਇਹ ਹਾਲਾਤ ਪੈਦਾ ਕਰਤੇ, ਫਿਰ ਉਹ ਅਧਿਅਕਸ਼ ਬਣ ਗਏ, ਵਰਨਾ ਬਾਦਲ ਪਰਿਵਾਰ, Sukhbir Singh Badal ਨੂੰ ਕੋਈ ਚੈਲੰਜ ਨਹੀਂ ਸੀ। ਉਹਨੇ ਜਿਵੇਂ ਬੱਚੇ ਦੀਪਾਵਲੀ ਦੇ ਦਿਨ ਐਸੇ ਫੁੱਲ ਝੜੀ खींचते हैं, छोटा पटाखा चलाते हैं या ऊपर को आतिशबाजी छोड़ते हैं, वो ਅਕਾਲੀ ਸਿਆਸਤ को बच्चों का खेल बना के रख दिया ਸੁਖਬੀਰ ਸਿੰਘ ਨੇ। ਉਹਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਅੱਜ ਤੱਕ ਗੁਰੂ ਗੋਬਿੰਦ ਸਿੰਘ ਦੀ ਹਿਸਟਰੀ, ਗੁਰੂ ਅਰਜਨ ਦੇਵ ਮਹਾਰਾਜ ਤੱਤੀਆਂ ਤਵੀਆਂ 'ਤੇ ਬਹਿਣਾ, ਸਾਹਿਬਜ਼ਾਦੇ ਦੀਵਾਰਾਂ ਵਿੱਚ ਚਿਣੇ ਜਾਣੇ, ਚਮਕੌਰ ਦੀ ਗੜ੍ਹੀ ਹੋਣੀ, ਹਰੀ ਸਿੰਘ ਨਲੂਏ ਦਾ ਅਫਗਾਨਿਸਤਾਨ ਫਤਿਹ ਕਰਨਾ ਔਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਜੋ ਦੁਨੀਆ ਦੇ ਇੱਕ ਸੌ ਸੱਤ ਮੁਲਕਾਂ 'ਚ ਸਿੱਖ ਬੈਠੇ ਹੈ, ਜਿਹੜੇ ਉੱਥੇ ਐਡੇ ਐਡੇ ਤਾਹਾਂ ਅਸਮਾਨ ਤੱਕ ਚਲੇ ਗਏ। ਤੇ ਸੁਖਬੀਰ ਸਿੰਘ ਅਕਾਲੀ ਸਿਆਸਤ ਦੀ ਸ਼ਾਨ, ਮਿਠਾਸ, ਦਬਾਅ, ਉਹਦੀ ਮਹਿਮਾ ਉਹ ਘਟਾਉਂਦਾ ਘਟਾਉਂਦਾ, ਜਿਹੜਾ ਡਵਾਰਫ ਹੁੰਦਾ, ਡਵਾਰਫ ਤਾਂ ਢਾਈ ਤਿੰਨ ਫੁੱਟ ਦਾ ਹੁੰਦਾ, ਇਹਨੇ ਅਕਾਲੀ ਸਿਆਸਤ ਦਾ ਕੱਦ ਹੀ ਦਸ ਉਂਗਲਾਂ ਰਹਿਣ ਦਿੱਤਾ, ਬਾਕੀ ਸਭ ਉਡਾ ਦੀ। ਇਹਦੇ ਵਿੱਚ ਫਿਰ ਬਗਾਵਤ 'ਚ ਫਿਰ ਉਹਦੀ ਨਾਕਾਮੀ, ਉਹਦਾ ਅਸਫਲ ਹੋਣਾ, ਉਹਦੀ ਦੂਰ ਦਰੇਡੀ ਸੋਚ ਨਾ ਹੋਣਾ, ਉਹ ਸਿੱਖੀ ਦੇ ਮਿਆਰ, ਸਿੱਖ ਇਤਿਹਾਸ ਅਤੇ ਸਿੱਖ ਪਰੰਪਰਾ ਵਿੱਚ ਉਹਦਾ ਜ਼ੀਰੋ ਨੰਬਰ ਹੋ ਜਾਣਾ ਸੁਖਬੀਰ ਬਾਦਲ ਦਾ, ਅਤੇ Akali Dal ਦਾ ਦੋ ਸੀਟਾਂ 'ਤੇ ਰਹਿ ਜਾਣਾ। ਉਦੋਂ ਮਗਰੋਂ ਕੁਦਰਤੀ ਹੈ, ਜਦੋਂ ਕੋਈ ਇੱਕ ਇੱਕ ਮੁਨੀਮ, ਇੱਕ ਮੈਨੇਜਰ ਕਿਸੇ ਕੰਪਨੀ ਦਾ ਫੇਲ ਹੋ ਜੇ ਤਾਂ ਕੰਪਨੀ ਕਹਿੰਦੀ ਕੰਪਨੀ ਦਾ ਰੱਖੋ, ਨਵਾਂ ਮੈਨੇਜਰ ਲੈ ਆਓ। ਇਸ ਲਈ Akali Dal ਜਿਹੜਾ ਉਹ ਸਿੱਖਾਂ ਦੇ ਮਨ ਮੰਦਰ ਵਿੱਚੋਂ, ਅਕਾਲੀਆਂ ਦੇ ਆਤਮਾ 'ਚੋਂ ਉੱਭਰੀ ਹੋਈ ਇੱਕ ਆਵਾਜ਼, ਇੱਕ ਭਾਵਨਾ, ਇੱਕ ਉਮੀਦ, ਇੱਕ ਲੋੜ, ਉਹਦੇ ਉੱਤੇ ਜਿਹੜੀ ਹਾਲਾਤ ਪੈਦਾ ਹੋ ਗਏ, ਉਹਦੇ ਵਿੱਚੋਂ giani harpreet singh ਪ੍ਰਧਾਨ ਬਣ ਗਏ ਹੈ।
ਔਰ ਉਹ ਇਕੱਲੇ ਪ੍ਰਧਾਨ ਨਹੀਂ ਬਣੇ, ਇਹ ਜਿਹੜਾ ਇਹ Akali Dal ਨਵਾਂ ਹੈ, ਜਿਹਦੇ ਹੁਣ giani harpreet singh ਪ੍ਰਧਾਨ ਹੈ, ਇਹਦੇ ਸਾਰੇ ਲੀਡਰਾਂ ਨੇ, ਇਆਲੀ ਸਾਹਿਬ ਅਤੇ ਹੋਰ ਸਾਰੇ ਲੀਡਰਾਂ ਨੇ ਰਲ ਕੇ ਜਿਹੜਾ ਫੈਸਲੇ ਕੀਤਾ, ਬੜਾ ਸਿਆਣਾ ਕੀਤਾ। ਉਹ ਇਹ ਹੈ ਵੀ ਇਹਨਾਂ ਨੇ ਇੱਕ ਧਾਰਮਿਕ ਵਿੰਗ ਜਿਹੜਾ, ਸੁਖਬੀਰ ਤਾਂ ਧਾਰਮਿਕ ਸ਼ਬਦ ਕੋਲੇ ਨਹੀਂ ਸੀ ਆਉਣ ਦਿੰਦਾ, ਕਹਿੰਦਾ ਛੱਡ ਪਰੇ, ਇਹ ਕੋਈ ਗੱਲ ਹੈ, ਸਿੱਖ ਆਪੇ ਵੋਟਾਂ ਪਾਉਣਗੇ। ਉਹਨਾਂ ਨੇ ਧਾਰਮਿਕ ਸ਼ਬਦ ਵਿੱਚ ਦੁਨੀਆ ਭਰ ਵਿੱਚ ਪ੍ਰਵਾਨਿਤ ਇੱਕ ਅਤੀ ਉੱਚ ਮਹਾਨ ਹਸਤੀ ਸੰਤ ਕਰਤਾਰ ਸਿੰਘ ਜੀ ਨਾਲ ਨਾਂ ਜੁੜਿਆ, ਅਤੇ ਉਹਨਾਂ ਦੇ ਪਿਤਾ ਜੀ ਭਾਈ ਸਾਹਿਬ ਭਾਈ ਅਮਰੀਕ ਸਿੰਘ, ਬੀਬੀ ਸਤਵੰਤ ਕੌਰ, ਉਹਨੂੰ ਲਿਆਂਦਾ ਅਤੇ ਇਹ ਗੱਲ ਕਹਿੰਦੇ ਵੀ ਅਸੀਂ ਬੀਬੀ ਸਤਵੰਤ ਕੌਰ ਜੀ ਦੇ ਜਿਹੜਾ ਜ਼ੇਰੇ ਸਦਾਰਤ ਜਿਹੜਾ ਨਵਾਂ ਵਿੰਗ ਬਣਾ ਰਹੇ ਹਾਂ, ਉਹ ਇਸ ਲਈ ਹੈ ਕਿ Akali Dal ਇਹ ਗੱਲ ਆਪ ਵੀ ਕਰੂ, ਹੁਣ ਡਬਲ ਪ੍ਰਚਾਰ ਹੋਊਗਾ, ਇੱਕ Akali Dal ਦਾ ਪ੍ਰਧਾਨ ਪ੍ਰਚਾਰ ਕਰੂ ਸਿੱਖੀ ਦਾ, ਇੱਕ ਉਹ ਬੀਬੀ ਪ੍ਰਚਾਰ ਕਰੂਗੀ। ਯਾਨੀ ਇਹ ਨਿਰੋਲ ਸਿੱਖ ਸਿਧਾਂਤਾਂ, ਪੰਜਾਬ ਦੀ ਜ਼ਿੰਦਗੀ, ਅਕਾਲੀ ਮੂਵਮੈਂਟਾਂ, ਗਦਰੀ ਬਾਬੇ ਅਤੇ ਫਿਰ ਰੇਲ ਰੇਲ ਠੱਲਣੀ ਪੰਜਾ ਸਾਹਿਬ ਨੂੰ ਜਾਣ ਤਾਂ ਵੇ ਵੇਲੇ ਸਿੰਘਾਂ ਨੇ ਅਤੇ ਕੈਦੀ ਸਿੰਘ ਨੂੰ ਲਈ ਜਾਂਦੇ ਸੀ, ਅਤੇ ਫਿਰ ਕਿਵੇਂ ਜੈਤੋ ਦੇ ਮੋਰਚੇ 'ਚ ਗੋਲੀਆਂ ਚੱਲੀਆਂ, ਕਿਵੇਂ ਅੰਗਰੇਜ਼ਾਂ ਨਾਲ ਯੁੱਧ ਕੀਤੇ ਅਤੇ ਕਿਵੇਂ ਅੰਗਰੇਜ਼ਾਂ ਨੂੰ ਥਕਾ ਤਾ ਦੁਨੀਆ 'ਚ, ਉਹ ਸਾਰੇ ਸਿਧਾਂਤ ਨੂੰ ਬੀਬੀ ਜਿਹੜੀ ਹੈ ਸਰਦਾਰ ਅਮਰੀਕ ਸਿੰਘ ਦੇ ਦੀ ਸੁਪੁੱਤਰੀ ਸਤਵੰਤ ਕੌਰ, ਬੀਬੀ ਸਤਵੰਤ ਕੌਰ ਜੀ, ਉਹ ਉਹਨੂੰ ਚਮਕਾਉਣਗੇ।
ਸਤਵੰਤ ਕੌਰ। सर, आपको और नकली Akali Dal की लड़ाई जो है वो शुरू हो जाएगी?
ਨਹੀਂ, ਉਹ ਤਾਂ ਹੋ ਗਈ, ਨਕਲੀ Akali Dal ਤਾਂ ਜ਼ੀਰੋ ਹੋ ਗਿਆ। प्रकाश Sukhbir Singh Badal वाला Akali Dal, लोगों ने कह दिया आ गया असली Akali Dal. जब असली Akali Dal उनको मान लिया तो वो तो नकली हो गया।
लेकिन लगता नहीं सर, giani harpreet singh को कहीं ना कहीं बीजेपी से टैग वाले आरोप कहीं ना कहीं लगते हैं, उसको आप किस तरह देखते
देखो जी, ये कयास आराइयाँ होती हैं। हुँ? अच्छा, एक ਇਹ ਸਾਰੀਆਂ ਕਿਆਸ ਆਰਾਈਆਂ, ਅੰਦਾਜ਼ੇ ਹੈ, ਇਹ ਆਪੋ ਆਪਣੇ ਸੋਚ ਮੁਤਾਬਕ ਕੀਤੀਆਂ ਹੋਈਆਂ ਗੱਲਾਂ ਬਾਤਾਂ। giani harpreet singh, ਇੱਕ ਗੱਲ ਸਾਫ਼ ਹੈ ਕਿ ਉਹ ਸੌ ਫੀਸਦੀ ਸਿੱਖ ਸਿਧਾਂਤਾਂ ਦੇ ਇੱਕ ਉਸ ਪਦਵੀ ਉੱਤੇ ਸੇਵਾ ਕਰ ਚੁੱਕੇ ਹੈ, ਜਿਹੜੀ ਪਦਵੀ ਨੂੰ ਸਿੱਖ ਦੇ ਸਿੱਖੀ ਵਰਤਮਾਨ ਤੇ ਸਦੀਆਂ ਤੋਂ ਉਹਨੂੰ ਪ੍ਰਵਾਨ ਅਕਾਲ ਤਖਤ ਸਾਹਿਬ ਜਾਂ ਪੰਜ ਤਖਤ, ਉਹਨਾਂ ਵਿੱਚੋਂ ਉਹਨਾਂ ਨੇ ਸੇਵਾ ਨਿਭਾਈ। ਇਸ ਲਈ ਉਹ ਉਹ ਮੈਂ ਸਮਝਦਾ ਉਹ ਉਸ ਮਿਆਰ ਨੂੰ ਵੀ ਇੱਥੇ ਲਿਆਉਣਗੇ, Akali Dal ਨੂੰ ਉਸ ਮਿਆਰ ਤੱਕ ਲਿਆਉਣ ਲਿਜਾਣ ਦੀ ਕੋਸ਼ਿਸ਼ ਕਰਨਗੇ।
हैं? लोग विश्वास करेंगे Akali Dal पर?
ਲੋਕੀ ਤਾਂ Akali Dal ਤੇ ਤੁਸੀਂ ਕਹਿੰਦੇ, ਜਦੋਂ ਨਿਰਾਸ਼ ਬੰਦਾ ਹੁੰਦਾ ਉਹ ਵਿਸ਼ਵਾਸ ਦੀ ਤਲਾਸ਼ ਕਰਦਾ। ਨਿਰਾਸ਼ ਬੰਦਾ ਇੱਕ ਚੀਜ਼ ਦੀ ਤਲਾਸ਼ ਕਰਦਾ ਹਰ ਵੇਲੇ ਵੀ ਵਿਸ਼ਵਾਸ ਮਿਲ ਜੇ, ਕਿ ਇਹਦੇ ਵਿੱਚ ਵਿਸ਼ਵਾਸ ਮਿਲ ਜੇ, ਕਿ ਸੱਚੀ ਮੁੱਚੀ ਧਰਵਾਸ ਮਿਲ ਜੇ, ਸੈਟਿਸਫੈਕਸ਼ਨ ਆ ਜੇ, ਉਮੀਦ ਆ ਜੇ। ਤੇ Akali Dal ਦੇ ਵਰਕਰਾਂ ਨੂੰ, Akali Dal ਨਾਲ ਜੁੜੇ ਲੋਕਾਂ ਨੂੰ, ਹਮਦਰਦਾਂ ਨੂੰ ਇੱਕ ਨਿਰਾਸ਼ਾ ਦੂਰ ਹੋ ਗਈ ਹੈ, ਇੱਕ ਵਿਸ਼ਵਾਸ ਆ ਗਿਆ, ਇੱਕ ਧਰਵਾਸ ਮਿਲ ਗਿਆ ਵੀ ਨਹੀਂ ਇਹ ਤਾਂ ਕੁਛ ਕਰਨਗੇ। ਮੈਨੂੰ ਉਮੀਦ ਹੈ ਕਿ giani harpreet singh ਔਰ ਮਾਨਯੋਗ ਬੀਬੀ ਸਤਵੰਤ ਕੌਰ ਜੀ, ਮੈਂ ਜਦੋਂ ਵੀ ਉਹਨਾਂ ਦਾ ਨਾਂ ਲੈਂਦਾ ਹੱਥ ਬੰਨ੍ਹ ਕੇ ਲੈਂਦਾ, ਕਿਉਂਕਿ ਬਹੁਤ ਵੱਡੀ ਸੇਵਾ ਦੀ ਪੁੰਜ ਹਸਤੀ ਦੇ ਪਰਿਵਾਰ ਵਿੱਚੋਂ ਉਹ ਬੇਟੀ ਹੈ। ਉਹ ਪੰਥ ਦੀ ਬੇਟੀ ਹਨ, ਉਹ ਪੰਥ ਦੀ ਸਪੁੱਤਰੀ ਹਨ। ਦੁਨੀਆ ਭਰ ਦੇ ਪੰਥ ਸੋਚ ਵਾਲੇ ਸੱਜਣਾ ਨੇ ਇਕੱਲੇ ਕੈਨੇਡਾ ਵਿੱਚ ਹੀ ਚਾਰ ਸੌ ਗੁਰਦੁਆਰਾ ਸਭ ਇਹਨਾਂ ਨਾਲ ਲੱਗ ਜਾਣੇ ਬੀਬੀ ਸਤਵੰਤ ਕੌਰ ਦੇ ਸਿੰਘ ਸਾਹਿਬ ਦੇ ਨਾਲ।
सर, अब चुनाव चिन्ह को लेकर भी असमंजस में है कि चुनाव चिन्ह किसके पास होगा, इसको आप किस तरीके से?
ਸ਼ਾਇਦ ਉਹ ਤਾਂ ਇਲੈਕਸ਼ਨ ਕਮਿਸ਼ਨ ਕੇ ਇਲੈਕਸ਼ਨ ਕਮਿਸ਼ਨ ਦੇ ਹਿਸਾਬ ਨਾਲ ਹੈ ਕਿ ਕੀ ਹੋਊਗਾ, ਕੀ ਕੀ ਨਹੀਂ ਹੋਊਗਾ। ਲੇਕਿਨ ਮੈਨੂੰ ਉਮੀਦ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਕੋਈ ਬਹੁਤਾ ਔਖਾ ਹੋਣ ਦੀ ਲੋੜ ਨਹੀਂ। ਉਹਦੇ ਵਿੱਚ ਜਿਹੜੇ ਐਮ ਐਮ ਐਲ ਏ ਹੈ ਉਹਨਾਂ ਵਿੱਚ ਭਾਵੇਂ ਉਹਨੂੰ ਲੋੜ ਹੈ sukhbir badal, ਪਰ ਇਲੈਕਸ਼ਨ ਕਮਿਸ਼ਨ ਫੈਸਲਾ ਕਰੂਗਾ ਨਵੇਂ ਹਾਲਾਤਾਂ ਮੁਤਾਬਕ, ਸ਼ਾਇਦ ਦੋਨਾਂ ਨੂੰ ਉਹ ਸਿੰਬਲ ਨਾ ਦੇਵੇ, ਤੀਜੀ ਪਾਰਟੀ ਨੂੰ ਦੇਵੇ। ਪਹਿਲੀ ਗੱਲ ਤਾਂ ਇਹ ਹੈ ਕਿ giani harpreet singh, ਜਥੇਦਾਰ ਹਰਪ੍ਰੀਤ ਸਿੰਘ, ਉਹ ਅਧਿਅਕਸ਼ ਬਣੇ ਇਸ ਲਈ ਹੈ ਕਿ ਸੁਖਬੀਰ ਨੇ ਇਹ ਹਾਲਾਤ ਪੈਦਾ